ਪਿਛਲੇ ਸਰਪੰਚੀ ਦੇ ਇਲੈਕਸ਼ਨ ਹੋਏ ਨੇ, ਉਹਦੇ ਵਿੱਚ ਐਸਡੀਓ ਗੁਲਾਬ ਸਿੰਘ ਵੱਲੋਂ ਪਿੰਡ ਮਾਨੇਵਾਲਾ 'ਚ ਸਰਪੰਚ ਬਣਾਉਣ ਵਾਸਤੇ ਇੱਕ ਬੰਦੇ ਤੋਂ ਮਤਲਬ ਉਹਦੇ ਕਾਗਜ਼ ਸਹੀ ਕਰਨ ਵਾਸਤੇ, ਦੂਜੇ ਦੇ ਰਿਜੈਕਟ ਕਰਨ ਵਾਸਤੇ ਉਸ ਨੂੰ ਸਰਪੰਚ ਬਣਾਉਣ ਲਈ ਪੰਦਰਾਂ ਲੱਖ ਰੁਪਏ ਦੀ ਰਿਸ਼ਵਤ ਦੀ ਗੱਲਬਾਤ ਕੀਤੀ ਗਈ ਸੀ। ਗੁਰਪ੍ਰੀਤ ਸਿੰਘ ਵੱਲੋਂ ਇਹਦੀਆਂ ਰਿਕਾਰਡਿੰਗ ਵੀ ਕੀਤੀਆਂ ਗਈਆਂ ਸੀ। ਉਹਦੀ ਪੜਤਾਲ ਦੌਰਾਨ ਇਹ ਗੱਲ ਸਾਬਤ ਹੋਈ ਤੇ ਉਸ ਤੋਂ ਬਾਅਦ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਕੱਲ੍ਹ ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜਿਹਦੀ ਕੋਠੀ ਦੇ ਵਿੱਚੋਂ ਪੰਜ ਲੱਖ ਰੁਪਏ ਰਿਕਵਰ ਹੋ ਗਿਆ।
ਨਹਿਰੀ ਵਿਭਾਗ ਦੇ ਐਸਡੀਓ ਦੇ ਕੋਲੋਂ ਰਿਸ਼ਵਤ ਦੇ ਪੰਜ ਲੱਖ ਰੁਪਏ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਐਸਡੀਓ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਦੇ ਕਿ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਵਿਜੀਲੈਂਸ ਵਿਭਾਗ ਨੇ ਪੰਚਾਇਤੀ ਚੋਣਾਂ ਦੇ ਵਿੱਚ ਸਰਪੰਚੀ ਦੀ ਚੋਣ ਲੜ ਰਹੇ ਉਮੀਦਵਾਰ ਦੇ ਨਾਮਜ਼ਦਗੀ ਪੱਤਰ ਰੱਦ ਕਰਵਾਉਣ ਦੇ ਬਦਲੇ ਇਹ ਰਿਸ਼ਵਤ ਲਈ ਸੀ। ਦੱਸਿਆ ਜਾ ਰਿਹਾ ਕਿ ਪੰਦਰਾਂ ਲੱਖ ਰੁਪਏ ਦੀ ਰਿਸ਼ਵਤ ਦੀ ਰਕਮ ਦੇ ਵਿੱਚੋਂ ਪੰਜ ਲੱਖ ਰੁਪਏ ਉਸਦੇ ਘਰ ਦੇ ਵਿੱਚੋਂ ਬਰਾਮਦ ਕਰ ਲਏ ਗਏ ਨੇ। ਵਿਜੀਲੈਂਸ ਦੇ ਵੱਲੋਂ ਐਸਡੀਓ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਰਕਾਰ ਵੱਲੋਂ ਜੋ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਵੱਲੋਂ ਤੇ ਸਾਡੇ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਵੱਲੋਂ ਜੋ ਸਖਤ ਹਦਾਇਤਾਂ ਨੇ, ਉਹਦੇ ਮੁਤਾਬਕ ਭ੍ਰਿਸ਼ਟਾਚਾਰ ਦੇ ਖਿਲਾਫ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕੀਤਾ ਜਾਏਗਾ। ਜੋ ਵੀ ਅਧਿਕਾਰੀ, ਕਰਮਚਾਰੀ, ਪੋਲੀਟੀਕਲ ਬੰਦਾ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਕਰਦਾ, ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲੈਂਦੇ ਹਾਂ। ਸਾਡੇ ਕੋਲੇ ਕੰਪਲੇਂਟ ਆਈ ਸੀ ਕੁਝ ਦਿਨ ਪਹਿਲਾਂ ਕਿ ਜੋ ਪਿਛਲੇ ਸਰਪੰਚੀ ਦੇ ਇਲੈਕਸ਼ਨ ਹੋਏ ਨੇ, ਉਹਦੇ ਵਿੱਚ ਐਸਡੀਓ ਗੁਲਾਬ ਸਿੰਘ ਵੱਲੋਂ ਪਿੰਡ ਮਾਨੇਵਾਲਾ 'ਚ ਸਰਪੰਚ ਬਣਾਉਣ ਵਾਸਤੇ ਇੱਕ ਬੰਦੇ ਤੋਂ ਮਤਲਬ ਉਹਦੇ ਕਾਗਜ਼ ਸਹੀ ਕਰਨ ਵਾਸਤੇ, ਦੂਜੇ ਦੇ ਰਿਜੈਕਟ ਕਰਨ ਵਾਸਤੇ ਉਸ ਨੂੰ ਸਰਪੰਚ ਬਣਾਉਣ ਲਈ ਪੰਦਰਾਂ ਲੱਖ ਰੁਪਏ ਦੀ ਰਿਸ਼ਵਤ ਦੀ ਗੱਲਬਾਤ ਕੀਤੀ ਗਈ ਸੀ। ਗੁਰਪ੍ਰੀਤ ਸਿੰਘ ਉਹਦਾ ਨਾਂ ਹੈ ਸ਼ਿਕਾਇਤਕਰਤਾ ਦਾ। ਇਸ ਨੇ ਜੀ ਉਹਦੇ ਕਾਗਜ਼ ਫਿਰ ਵੀ ਰਿਜੈਕਟ ਕਰਤੇ। ਕਾਗਜ਼ ਰਿਜੈਕਟ ਕਰਨ ਤੋਂ ਬਾਅਦ ਦੂਜੀ ਪਾਰਟੀ ਵਾਲਾ ਦੂਸਰਾ ਜੋ ਬੰਦਾ ਸੀ ਉਹ ਸਰਪੰਚ ਬਣ ਗਿਆ ਤੇ ਗੁਰਪ੍ਰੀਤ ਸਿੰਘ ਵੱਲੋਂ ਇਹਦੀਆਂ ਰਿਕਾਰਡਿੰਗ ਵੀ ਕੀਤੀਆਂ ਗਈਆਂ ਸੀ। ਉਹਦੇ ਤਹਿਤ ਉਹਨੇ ਵਿਜੀਲੈਂਸ ਬਿਊਰੋ ਦੇ ਜੋ ਐਂਟੀ ਕਰਪਸ਼ਨ ਪੋਰਟਲ ਬਣਿਆ ਉਹਦੇ ਤੇ ਸ਼ਿਕਾਇਤ ਕੀਤੀ। ਉਹਦੀ ਪੜਤਾਲ ਦੌਰਾਨ ਇਹ ਗੱਲ ਸਾਬਤ ਹੋਈ ਤੇ ਉਸ ਤੋਂ ਬਾਅਦ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਕੱਲ੍ਹ ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ।
ਸਰ, ਇਸ ਦੇ ਨਾਲ ਹੋਰ ਵੀ ਲੋਕ ਹੈ, ਤਾਂ ਕਿੰਨੇ ਪੈਸੇ ਟੋਟਲ ਲਿੱਤੇ ਗਏ ਸੀਗੇ?
ਇਸ ਵੱਲੋਂ ਪੰਦਰਾਂ ਲੱਖ ਰੁਪਏ ਲੈ ਗਏ ਸੀ ਇਸ ਕੇਸ ਦੇ ਵਿੱਚ, ਜਿਹਦੇ ਵਿੱਚੋਂ ਪੰਜ ਲੱਖ ਰੁਪਏ ਅਸੀਂ ਰਿਕਵਰ ਵੀ ਕਰ ਲਿਆ ਇਹਦੇ ਕੋਲੋਂ, ਜਿਹਦੀ ਕੋਠੀ ਦੇ ਵਿੱਚੋਂ ਪੰਜ ਲੱਖ ਰੁਪਏ ਰਿਕਵਰ ਹੋ ਗਿਆ।
ਤਾਂ ਸਰ, ਨਾਲ ਹੋਰ ਵੀ ਹੈ ਕੋਈ ਖੇਤੀਬਾੜੀ ਦਾ ਵੀ ਅਫਸਰ?
ਇਹਦੇ ਨਾਲ ਖੇਤੀਬਾੜੀ ਦਾ ਇੱਕ ਸਬ ਇੰਸਪੈਕਟਰ ਹੈ, ਉਹ ਵੀ ਇਹਦੇ ਨਾਲ ਇਨਵੋਲਵ ਹੈ, ਦੋਨੋਂ ਇਕੱਠੇ ਨੇ, ਉਹਦੀ ਭਾਲ ਜਾਰੀ ਹੈ।
ਤਾਂ ਅ, ਮਾਮਲਾ ਦਰਜ ਕਰ ਲਿਆ ਸਰ?
ਮਾਮਲਾ ਦਰਜ ਹੋ ਚੁੱਕਿਆ ਜੀ, ਮੁਕੱਦਮਾ ਨੰਬਰ ਬੱਤੀ ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਵਿੱਚ ਦਰਜ ਹੋ ਚੁੱਕਿਆ।
ਸਰ, ਫਿਲਹਾਲ ਗ੍ਰਿਫਤਾਰੀ ਇੱਕ ਦੀ ਹੋਈ ਹੈ?
ਫਿਲਹਾਲ ਇੱਕ ਗ੍ਰਿਫਤਾਰੀ ਹੋਈ ਹੈ, ਦੂਜੇ ਦੀ ਅਸੀਂ ਭਾਲ ਕਰ ਰਹੇ ਹਾਂ।
ਜਾਣਕਾਰੀ ਮੁਤਾਬਕ ਜਿਸ ਤੋਂ ਰਿਸ਼ਵਤ ਲਈ ਗਈ ਸੀ, ਉਸ ਦੇ ਕੋਲ ਗੱਲਬਾਤ ਦੀ ਰਿਕਾਰਡਿੰਗ ਸੀ ਉਸ ਦੇ ਫੋਨ ਦੇ ਵਿੱਚ, ਜਿਸ ਦੇ ਆਧਾਰ ਤੇ ਉਸਨੇ ਸ਼ਿਕਾਇਤ ਕੀਤੀ ਤੇ ਉਸ ਸ਼ਿਕਾਇਤ ਤੋਂ ਬਾਅਦ ਕਾਰਵਾਈ ਕਰਦੇ ਹੋਏ ਦੋਵਾਂ ਮੁਲਜ਼ਮਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ, ਯਾਨੀ ਕਿ ਐਸਡੀਓ ਦੇ ਉੱਤੇ ਤੇ ਉਹਨਾਂ ਦੇ ਇੱਕ ਸਾਥੀ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਐਸਡੀਓ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਦੂਜੇ ਸਾਥੀ ਨੂੰ ਵੀ ਜਲਦ ਹੀ ਗ੍ਰਿਫਤਾਰ ਕਰਨ ਦੀ ਗੱਲ ਵੀ ਆਖੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.